ਸੜਕ ਤੇ ਜਾ ਰਹੇ ਜਸਵੰਤ ਸਿੰਘ ਨਾਮ ਦੇ ਇਸ ਵਿਅਕਤੀ ਨੂੰ ਬਚਾਉਂਦੇ ਬਚਾਉਂਦੇ ਇੱਕ ਕਾਰ ਪਲਟ ਗਈ ਅਤੇ ਇਸ ਤੋਂ ਬਾਅਦ ਇੱਕ ਦਰਦਨਾਕ ਹਾਦਸਾ ਹੋ ਗਿਆ। ਇਸ ਕਾਰ ਦੇ ਵਿੱਚ ਪੂਰਾ ਪਰਿਵਾਰ ਸਵਾਰ ਸੀ, ਜੋ ਕਿ ਹਾਦਸਾਗ੍ਰਸਤ ਹੋ ਗਿਆ। ਪਤਾ ਲੱਗਿਆ ਕਿ ਮੂਹਰੇ ਬੈਠੀ ਇੱਕ ਔਰਤ ਦੀ ਵੀ ਇਸ ਦੇ ਵਿੱਚ ਜਾਨ ਚਲੀ ਗਈ। ਇਸ ਦੇ ਵਿੱਚ ਬਾਕੀ ਦੇ ਸਵਾਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਪਤਾ ਲੱਗਿਆ ਕਿ ਇਹ ਸਾਰੇ ਜਾਣੇ ਅੰਮ੍ਰਿਤਸਰ ਵਿਖੇ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਮਿਲਣ ਦੇ ਲਈ ਆਏ ਹੋਏ ਸੀ ਅਤੇ ਮਿਲ ਕੇ ਹੁਣ ਵਾਪਸ ਜਾ ਰਹੇ ਸੀ, ਜਦੋਂ ਇਹ ਵੱਡਾ ਹਾਦਸਾ ਹੋ ਗਿਆ। ਵੇਰਕਾ ਬਾਈਪਾਸ ਤੇ ਸੜਕ ਪਾਰ ਕਰ ਰਹੇ ਵਿਅਕਤੀ ਨੂੰ ਬਚਾਉਣ ਦੇ ਚਲਦੇ ਹੋਏ ਇਹ ਹਾਦਸਾ ਹੋਇਆ। ਕਾਰ ਦੇ ਵਿੱਚ ਬੈਠਾ ਇਹ ਪਰਿਵਾਰ ਆਪਣੇ ਹੋਸ਼ ਗਵਾ ਚੁੱਕਿਆ ਹੈ। ਦੱਸਦੇ ਕਿ ਵੇਰਕਾ ਬਾਈਪਾਸ ਦੇ ਕੋਲ ਇਹ ਹਾਦਸਾ ਹੋਣ ਤੋਂ ਬਾਅਦ ਰਾਹਗੀਰਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿੰਜ ਵਿਅਕਤੀ ਨੂੰ ਬਚਾਉਂਦੇ ਹੋਏ, ਜੋ ਕਿ ਸੜਕ ਪਾਰ ਕਰ ਰਿਹਾ ਸੀ, ਇਸ ਗੱਡੀ ਦੇ ਨਾਲ ਹਾਦਸਾ ਹੋਇਆ। ਦੱਸ ਦਈਏ ਕਿ ਵੇਰਕਾ ਦੇ ਵਿੱਚ ਹੀ ਉਹ ਹਲਵਾਈ ਦੀ ਦੁਕਾਨ ਚਲਾਉਂਦਾ ਵਿਅਕਤੀ, ਜਿਸ ਦਾ ਨਾਮ ਜਸਵੰਤ ਸਿੰਘ ਹੈ, ਸੜਕ ਪਾਰ ਕਰ ਰਿਹਾ ਸੀ ਕਿ ਉਸ ਨੇ ਵੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾਈ ਹੈ। ਕਾਰ ਦੇ ਡਰਾਈਵਰ ਦੇ ਵੱਲੋਂ ਦੱਸਿਆ ਗਿਆ ਕਿ ਇਹ ਹਾਦਸਾ ਕਿਵੇਂ ਹੋਇਆ, ਕਾਰ ਨੇ ਕਿਵੇਂ ਪਲਟੀਆਂ ਖਾਧੀਆਂ ਤੇ ਅੱਜ ਇਹ ਹੱਸਦਾ ਖੇਡਦਾ ਪਰਿਵਾਰ ਉਜੜ ਚੁੱਕਿਆ ਹੈ। ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਜਾਰੀ ਹੈ। ਫਿਲਹਾਲ ਮ੍ਰਿਤਕ ਦੇਹਾਂ ਨੂੰ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਤੇ ਅਗਲੀ ਕਾਰਵਾਈ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੂੰ ਸੌਂਪਿਆ ਜਾਣਾ ਹੈ। ਪਰ ਇੱਥੇ ਰੋ ਰੋ ਬੇਹਾਲ ਹੋ ਰਿਹਾ ਇਹ ਪਰਿਵਾਰ, ਜਿਨ੍ਹਾਂ ਨੇ ਆਪਣਾ ਸਭ ਕੁਝ ਇਸ ਹਾਦਸੇ ਦੇ ਵਿੱਚ ਗਵਾ ਦਿੱਤਾ। ਚੰਗਾ ਭਲਾ ਜਾਂਦਾ ਇਹ ਪਰਿਵਾਰ, ਜਿਸ ਨੂੰ ਨਹੀਂ ਪਤਾ ਸੀ ਕਿ ਸਾਹਮਣੇ ਤੋਂ ਆ ਰਹੇ ਵਿਅਕਤੀ ਦੀ ਜਾਨ ਬਚਾਉਂਦੇ ਬਚਾਉਂਦੇ ਉਹਨਾਂ ਦੇ ਨਾਲ ਹੀ ਵੱਡਾ ਹਾਦਸਾ ਹੋ ਜਾਣਾ ਹੈ। ਕਾਰ ਨੇ ਪਲਟੀਆਂ ਖਾਧੀਆਂ ਤੇ ਕਾਰ ਦੇ ਵਿੱਚ ਸਵਾਰ ਔਰਤ ਦੀ ਜਾਨ ਚਲੀ ਗਈ ਤੇ ਇੱਧਰ ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਸੀ, ਸੜਕ ਪਾਰ ਕਰ ਰਹੇ ਜਸਵੰਤ ਸਿੰਘ ਨੂੰ ਵੀ ਉਹ ਨਹੀਂ ਬਚਾ ਪਾਏ। ਦੋ ਜਣਿਆਂ ਦੀ ਜਾਨ ਜਾਣ ਤੋਂ ਨਾਲ ਨਾਲ ਇਹ ਵੀ ਪਤਾ ਲੱਗਿਆ ਕਿ ਪੰਜ ਜਣੇ ਗੰਭੀਰ ਰੂਪ ਦੇ ਨਾਲ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ।
ਇਹ ਮੈਂ ਚਲਾ ਰਿਹਾ ਸੀ, ਠੀਕ ਹੈ। ਮੇਰੀ ਬੇਟੀ ਭਾਜੀ, ਇੱਦਾਂ ਦਾ ਕੋਈ ਹੋ ਸਿਸਟਮ ਹੋ ਗਿਆ ਹੈ। ਇਹ ਬੰਦਾ ਪਾਰ ਕਰ ਰਿਹਾ ਸੀ, ਉਹਨੂੰ ਬਚਾਉਂਦੇ ਬਚਾਉਂਦੇ ਭਾਜੀ ਮੇਰੇ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਗੱਡੀ ਸਰ ਤੇਜ਼ ਹੈਗੀ ਸੀ?
ਸਰ, ਨੋਰਮਲ ਗੱਡੀ, ਤੁਹਾਨੂੰ ਪਤਾ ਕਿੰਨੀ ਕੁ ਤੇਜ਼ ਹੋਣੀ। ਇੰਨੀ ਤਾਂ ਨੋਰਮਲ ਹੀ ਹੈ ਭਾਜੀ, ਇਹਦੀ ਵੈਸੇ ਗੱਡੀ ਬਹੁਤ ਬੜੀ ਹੈ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜੀ?
XUV ਭਾਜੀ ਗੱਡੀ, ਸੱਤ ਬੰਦੇ ਸੀ।
ਹਾਂਜੀ ਹਾਂਜੀ, ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਜਾਣਾ ਸੀ?
ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜੇ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ।
ਹਾਂਜੀ।
ਕਿੰਨੇ ਬੰਦੇ ਸਰ ਮੌਤ ਹੋਈ?
ਦੋ ਬੰਦੇ, ਇੱਕ ਮੇਰੀ ਮੰਮੀ ਦੀ ਹੋਈ ਆ, ਇੱਕ ਉਹ ਬੰਦੇ ਨੂੰ ਬਚਾਉਂਦੇ ਬਚਾਉਂਦੇ ਭਾਜੀ ਉਹਦੀ ਹੋਈ ਹੈ।
ਹਾਂਜੀ।
ਭਾਜੀ ਪਤਾ ਨਹੀਂ, ਮੈਂ ਤੇ ਆਪਣੀ ਡਿਊਟੀ ਤੇ ਸੀ, ਮੈਨੂੰ ਡਿਊਟੀ ਤੋਂ ਬੁਲਾਇਆ ਗਿਆ। ਮੈਂ ਕਾਰਪੈਂਟਰ ਦੀ ਜੋਬ ਕਰਦਾ। ਮੈਨੂੰ ਫੋਨ ਗਿਆ ਸੀ, ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਵਾ ਫਾਦਰ ਸਾਹਿਬ ਦਾ, ਆ ਜਾਓ। ਮੈਂ ਆ ਕੇ ਆਇਆ ਸੀ, ਇੱਥੇ ਪੂਰੀ ਟੀਮ ਖੜੀ ਹੈ। ਮੈਂ ਮੇਰੇ ਫਾਦਰ ਸਾਹਿਬ ਦੀ ਫਾਇਰ ਪਏ ਆ।
ਸਰ, ਪਤਾ ਲੱਗਾ ਕਿ ਕਿਸ ਤਰ੍ਹਾਂ ਮਤਲਬ?
ਨਹੀਂ ਸਰ, ਹਜੇ ਮੈਨੂੰ ਕੁਛ ਨਹੀਂ ਪਤਾ ਹੈਗਾ। ਮੇਰਾ ਵੇਰਕਾ ਪੱਤੀ ਕੱਲੂ ਵਾਲੀ।
ਇਹ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਹੈ?
ਡਾਊਨ ਸਕੂਲ ਦੇ ਸਾਹਮਣੇ ਹੋਇਆ ਵਾ ਜੀ।
ਹਾਂਜੀ।
Down school. ਹਾਂਜੀ।
ਸਰ, ਕਿਹਦੀ ਗਲਤੀ? ਉਹ ਉਹਨਾਂ ਦਾ ਵੱਲ ਕਿਹਾ ਜਾਏ ਕਿ ਕਿਹਦੀ ਗਲਤੀ?
ਭਾਜੀ ਇਹ ਮੈਂ ਤੁਹਾਨੂੰ ਦੱਸਿਆ, ਮੈਂ ਮੌਕੇ ਤੇ ਨਹੀਂ ਸੀ ਹੈਗਾ, ਮੈਂ ਤੇ ਆ ਰਿਹਾ ਸੀ।
ਆ ਗੱਡੀ ਮੈਂ ਸਾਹਮਣੇ ਮੌਕੇ ਦਾ ਗਵਾਹ। ਠੀਕ ਹੈ ਸਰ, ਇਹਨੇ ਮੌਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੀ ਕੋਸ਼ਿਸ਼ ਬਹੁਤ ਕੀਤੀ, ਇਹਨੇ ਬ੍ਰੇਕ ਬਹੁਤ ਲਾਈ, ਪਰ ਇਹ ਤੇ ਕੰਟਰੋਲ ਤੋਂ ਵੱਸ ਉਹ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਡਿੱਗ ਪਈ।
ਸਰ, ਕਿਹੜੀ ਗੱਡੀ ਸੀ, ਕਿੰਨੇ ਬੰਦਿਆਂ ਦੀ ਮੌਤ ਹੋਈ?
ਸਰ, ਸੱਤ ਬੰਦੇ, ਦੋ ਜਣਿਆਂ ਦੀ ਡੈਥ ਹੋ ਗਈ ਇਹਦੇ ਵਿੱਚੋਂ ਤੇ ਬਾਕੀ ਘਾਇਲ ਆ।
ਹਾਂਜੀ। ਹਾਂਜੀ। ਸਰ, ਕਿਹਦੀ ਗਲਤੀ ਸੀ ਇਹ?
ਸਰ, ਇਹਦੀ ਕੋਈ ਗਲਤੀ ਨਹੀਂ।
ਕਿਹਦੀ ਗਲਤੀ ਨੇ?
ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ, ਉਹਨੇ ਵੇਖਿਆ ਨਹੀਂ ਵੀ ਸੜਕ, ਜਿਹੜਾ ਸੜਕ ਕ੍ਰਾਸ ਕਰਨਾ ਉਹਨੇ ਵੇਖਿਆ ਹੀ।
ਉਹ ਕਿਹਦੇ ਤੇ ਹੈਗੇ ਸੀ ਜੀ?
ਉਹ ਪੈਦਲ।
ਉਹ ਪੈਦਲ ਹੈਗੇ ਸੀ?
ਹਾਂਜੀ।
ਠੀਕ। ਕੀ
ਇਹ ਜਿਹੜਾ ਮੁੰਡਾ ਨਾ, ਇਹਨੇ ਮੁੰਡੇ ਨੇ ਜੋ ਮਤਲਬ ਭਾਈ ਜਿਹੜਾ ਰੋਡ ਕ੍ਰੋਸ ਕਰਦਾ ਸੀ, ਉਹਨੂੰ ਮਤਲਬ ਬਚਾਉਂਦਿਆਂ ਬਚਾਉਂਦਿਆਂ ਮਤਲਬ।
ਸਰ ਨੋ।
ਮੇਰੀ ਮਾਤਾ ਪੂਰੀ ਹੋ ਗਈ ਆ ਤੇ ਹਾਂਜੀ, ਤੇ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ, ਅਸੀਂ ਚਵਿੰਡਾ ਦੇਵੀ ਦੇ ਆ, ਪਿੰਡ ਚਵਿੰਡਾ ਦੇਵੀ, ਤੇ ਸਾਡੀ ਗੱਡੀ 'ਚ ਵਾਹਵਾ ਕੋਈ 6-7 ਸਵਾਰੀਆਂ ਸੀ, ਸਾਰੀਆਂ ਹੀ ਜ਼ਖਮੀ ਆ।
ਕਿਸ ਤਰ੍ਹਾਂ ਹੋਇਆ, ਕੀ ਕਿੱਦਾਂ ਕਰ, ਕਿਹੜੀ ਜਗ੍ਹਾ ਤੇ?
ਕਿਹੜੇ ਸਿਆ ਸਾਰੀਆਂ ਹੀ।
ਸਰ, ਕਿਹਦੀ ਗਲਤੀ ਸੀ, ਕਿਸ ਤਰ੍ਹਾਂ?
ਇਹ ਗਲਤੀ ਜੀ ਮਤਲਬ ਇਹ ਜਿਹੜਾ ਰੋਡ ਕ੍ਰੋਸ ਕਰਨ ਡਿਆ ਸੀ ਨਾ, ਉਹਦੀ ਗਲਤੀ, ਸਾਡੀ ਗੱਡੀ ਤੇ ਸਿੱਧੀ ਆਣ ਡਈ ਸੀ ਇੱਧਰੋਂ।
ਸਰ, ਕਿੰਨੇ ਬੰਦੇ ਰੋਡ ਕ੍ਰੋਸ ਕਰਦੇ ਸੀ ਜੀ?
ਇਹ ਨਹੀਂ ਸਰ ਪਤਾ, ਐਵੇਂ ਝੂਠ ਮਾਰੀਏ ਤੁਹਾਨੂੰ।
ਹੁਣ ਇਸ ਟਾਈਮ ਕਿੰਨੇ ਬੰਦੇ ਦੀ ਜੋ ਮੌਤ ਹੋਈ ਤੇ
ਮੌਤ ਮਤਲਬ ਸਾਡੇ ਵੱਲੋਂ ਤੇ ਇੱਕ ਆ, ਬਾਕੀ ਸੀਰੀਅਸ ਆ ਬਹੁਤ ਜ਼ਿਆਦਾ, ਉਹਨਾਂ ਦਾ ਅਜੇ ਪਤਾ ਨਹੀਂ ਕੋਈ ਉਹਨਾਂ ਦਾ ਜੇ।
ਸਰ
ਇਹ ਇੱਕ ਪਰਿਵਾਰ ਸੀ, ਇੱਧਰ ਆਪਣੇ ਹਿਮਾਚਲ ਸਾਈਡ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦੇ ਹੀ ਹਲਵਾਈ ਹੈਗੇ ਆ ਜਸਵੰਤ ਸਿੰਘ, ਉਹ ਸੜਕ ਕ੍ਰਾਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਕਿੰਨੇ ਕੁ ਬੰਦੇ ਦੀ ਮੈਂ ਮੌਤ ਹੋਈ ਤੇ ਕਿੰਨੇ ਬੰਦੇ ਜ਼ਖਮੀ ਹੋਏ?
ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ 8 ਜਣੇ ਸਵਾਰ ਸੀ ਤੇ ਉਹ ਜਿਹੜੇ ਹਲਵਾਈ ਕ੍ਰਾਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਆ। ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਆ, ਬਾਕੀ 6 ਜਾਣੇ ਇੰਜਰਡ ਹੈਗੇ ਆ।
ਹੁਣ ਕਿਹਦੀ ਗਲਤੀ ਮੰਨਦੇ ਹੋ ਜੀ? ਗੱਡੀ ਤੇਜ਼ ਹੈਗੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਵੇਖੋ, ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ। ਵੇਖੋ, ਆ ਕੇ ਡੈੱਡ ਬੋਡੀਜ਼ ਨੂੰ ਸੰਭਾਲ ਰਹੇ ਹਾਂ, ਜੋ ਵੀ ਅੱਗੇ ਫਰਦਰ ਦੇਖਦੇ ਹਾਂ ਕਿਹਦੀ ਗਲਤੀ ਹੈ, ਕੀ ਹੈ।
ਠੀਕ।
ਹਾਂਜੀ, ਇਹਨਾਂ ਨੇ ਕਾਂਗੜੇ ਜਾਣਾ ਸੀ, ਹਿਮਾਚਲ।
ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੇ ਸੀ?